ਸੂਟਾਂ ਤੱਕ ਹੀ ਸੀਮਤ ਰੱਖੀਂ, ਕਾਜੂ ਬਦਾਮਾਂ ਦੀ ਰੀਸ ਨਾ ਲਾਵੀਂ, ਨਹੀਂ ਤਾਂ ਰੱਸਾ ਪਾ ਲੈਣਾ ਏ, ਗੋਡਿਆਂ ਥੱਲੇ ਢਾਹ ਲੈਣਾ ਏ। ਮਿੱਠੀ ਜਿਹੀ ਮਿਠਾਈ ਦੇਵੀਂ, ਕਰੇਲਾ ਮੂੰਹ ਵਿੱਚ ਪਾ ਨਾ ਦੇਵੀਂ, ਤੈਨੂੰ ਸਭ ਸਮਝਾ ਦੇਣਾ ਏ, ਗੋਡਿਆਂ ਥੱਲੇ ਢਾਹ ਲੈਣਾ ਏ। ਜੇ ਤੂੰ ਸੁੱਖ ਤੇ ਸ਼ਾਂਤੀ ਚਾਹੁੰਦਾ, ਦਿਨ ਨੂੰ ਰਾਤ ਹੀ ਕਹਿਣਾ ਪੈਣਾ, ਨਹੀਂ ਤਾਂ ਮੂਧਾ ਪਾ ਲੈਣਾ ਏ, ਗੋਡਿਆਂ ਥੱਲੇ ਢਾਹ ਲੈਣਾ ਏ। ਨੈੱਟ ਪੈਕ ਦਾ ਪੈਕੇਜ ਪਾਵੀਂ, ਟੋਕਾ ਟਾਕੀ ਕਰਨੀ ਚਾਹੇ ਨਾ ਬੁਲਾਵੀਂ, ਪਿੱਟ ਸਿਆਪਾ ਪਾ ਲੈਣਾ ਏ, ਗੋਡਿਆਂ ਥੱਲੇ ਢਾਹ ਲੈਣਾ ਏ। ਕੁੰਡਾ ਸੋਟਾ ਨਾ ਲੈ ਕੇ ਦੇਵੀਂ, ਚਟਣੀ ਵਾਂਗੂ ਕੁੱਟ ਕੇ ਸੱਜਣਾ ਰੋਟੀ ਉੱਤੇ ਲਾ ਦੇਣਾ ਏ, ਗੋਡਿਆਂ ਥੱਲੇ ਢਾਹ ਲੈਣਾ ਏ। ਮਾਂ ਨੂੰ ਆਖੀਂ ਘੱਟ ਹੀ ਬੋਲੇ, ਬੋਲਣ ਤੋਂ ਪਹਿਲਾਂ ਉਹ 100 ਵਾਰੀ ਤੋਲੇ, ਨਹੀਂ ਚੰਡੀ ਰੂਪ ਦਿਖਾ ਦੇਣਾ ਏ, ਗੋਡਿਆਂ ਥੱਲੇ ਢਾਹ ਲੈਣਾ ਏ। ਉਸਦੇ ਰਿਸ਼ਤੇਦਾਰ ਨੂੰ ਕਹਿਣਾ ਉਹਦੇ।